ਯਾਰ।
ਪੰਜ ਸੌ ਵੋਟ ਵੀ ਨਹੀਂ ਪਈ ਏ।
ਪਾਈ ਆ ਬਈ ਮੈਂ ਵੋਟ।
ਐ ਨਹੀਂ ਗੱਲ ਬਣਦੀ ਸਾਡੇ ਪੈਸੇ।
ਕਿਹੜੇ ਢਾਵੇਂ ਬਾਉ ਬਾਉ ਜੋ ਹੁਣ ਨਹੀਂ ਮਿਲਦੇ ਪੈਸੇ।
ਕਮਾਲ ਹੀ ਕਰੀ ਜਾਂਦੇ ਨੇ ਤਾਂ।
ਝੁੱਗੇ ਚੱਕ ਗਿਆ ਤਾਂ ਜਮਾ ਯਾਰ।
ਸਿੱਧੇ ਹੀ ਹੋ ਗਏ ਲੋਕ।
ਲਾਵੇਂ ਨਿਤ ਨਿਸ਼ਾਨੇ ਮਾਨਾ ਠੋਕ ਲੀਡਰਾਂ ਦੇ, ਮੂਹਰੇ ਬੋਲਣ ਮੂਹਰੇ ਬੋਲਣ ਲਾਤੇ ਮਾਨਾ ਲੋਕ ਲੀਡਰਾਂ ਦੇ।
ਉਹ ਲੋਕਾਂ ਦੀ ਕਮਾਲ ਹੀ ਹੋ ਗਈ। ਉਹ ਪੈਸੇ ਵੰਡੇ ਵੀ ਆ ਜਾਂ ਉਹਦੇ ਗਲਿਆਂ 'ਚ ਧੱਕੇ ਖਵਾਈ ਜਾਂਦੇ ਹੋ?
ਵੰਡਿਆ ਫੇਰ ਹੀ ਲਈ ਫਿਰਦੇ ਆ, ਨਹੀਂ ਤੇਰੇ ਜਿੱਥੇ ਤੂੰ ਵੰਡ ਕੇ ਤੂੰ ਲਿਜਾ ਸਾਨੂੰ ਕਹੇ ਜੇ।
ਤੁਸੀਂ ਤਾਂ ਇਕੱਲੇ ਦਸ ਲੱਖ ਆ ਗਈ, ਅਸੀਂ ਤਾਂ ਪੰਜ ਚੋਂ ਵੀ ਵੰਡਤੇ।
ਉਹ ਮੈਨੂੰ ਯਕੀਨ ਜਕੂਨ ਹੈ ਨਹੀਂਗਾ।
ਫੇਰ ਹੀ ਲਈ ਫਿਰਦੇ ਆ, ਗਾਹਾਂ ਆ ਜਾ।
ਚੱਲ ਗਾਹ ਚੱਲਦੇ ਆ।
ਚਲੋ ਜੀ ਚਲੋ।
ਉਹ ਬੈਠਾ ਬਾਈ ਕਾਕਾ। ਹੋਰ ਬਾਈ ਕੀ ਹਾਲ ਆ ਕਾਕੇ?
ਠੀਕ ਹੈ, ਵਧੀਆ ਬਾਈ।
ਹੋਰ ਠੀਕ ਆ ਪਰਿਵਾਰ?
ਹਾਂ, ਠੀਕ ਹੈ ਜੀ।
ਹੋਰ ਵਧੀਆ ਸਾਰੇ?
ਵਧੀਆ ਵਧੀਆ।
ਫਸਲ ਤੇਰੀ?
ਫਸਲ ਵਾਲੀ ਵਧੀਆ ਜੀ ਸੀ, ਕਣਕ ਬਹੁਤ ਵਧੀਆ।
ਚੰਗੇ ਟਾਈਮ ਤੇ ਦੇਣਾ।
ਵਧੀਆ।
ਅੱਛਾ, ਹੋਰ ਸੁਣਾ?
ਠੀਕ ਠਾਕ।
ਨਵੀਂ ਕਾਕੇ ਫਿਰ ਵੋਟਾਂ ਵਾਲੇ ਨੇ ਆਏ ਤੇਰੇ ਕੋਲੇ?
ਉਹ ਵੋਟਾਂ ਬਾਈ ਪਾਇਪ ਪਾ ਗਈਆਂ, ਹੁਣ ਵੋਟਾਂ ਵਾਲਿਆਂ ਨੇ ਆਪਣੇ ਕੋਲੇ ਕੀ ਕਰਾਉਣਾ ਹੈ? ਵੋਟਾਂ ਦਾ ਪਰੇ ਟਾਈਮ ਸੀ ਟੱਪ ਗਿਆ।
ਚੱਲ ਠੀਕ ਆ ਯਾਰ।
ਹੁਣ ਛੱਡੋ ਕੰਮ ਪਰੇ।
ਠੀਕ ਆ ਫਿਰ ਚੱਲਦਾ ਮੈਂ।
ਚੰਗਾ ਬਾਈ।
ਚੰਗਾ।
ਵੋਟਾਂ ਪਈਆਂ ਨੂੰ ਯਾਰ ਬਰੇ ਉੱਠ ਗਏ, ਐਵੇਂ ਦੁਨੀਆ ਖੱਡਾਂ 'ਚ ਹੱਥ ਦਿੰਦਾ ਫਿਰਦਾ। ਵੋਟਾਂ ਪਾਇਪ ਵਾ ਗਈਆਂ ਪਰੇ, ਟਾਈਮ ਟੱਪ ਗਿਆ ਵੋਟਾਂ ਦਾ। ਦੋ ਵੱਜ ਗਏ ਯਾਰ, ਚਾਹ ਦਾ ਟਾਈਮ ਹੋ ਗਿਆ, ਚਾਹ ਤੂੰ ਪੀਨੇ ਆ ਜਾ ਕੇ, ਐਵੇਂ ਉੱਜੜੀਆਂ ਖੱਟਾਂ 'ਚ ਹੱਥ ਦਿੰਦੇ ਫਿਰਦੇ ਆ।
ਹੋਰ ਤਾਇਆ?
ਠੀਕ ਹੈ ਪੁੱਤ।
ਆਇਆ ਬਾਇਆ ਬਾਈ, ਆ ਗਿਆ।
ਬੈਠੇ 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 ਠੀਕ ਹੈ।
ਆਇਆ। ਹੋਰ ਠੀਕ ਹੈ?
ਹੋਰ ਫਿਰ?
ਠੀਕ ਹੈ ਤਾਇਆ, ਵਧੀਆ, ਤੂੰ ਦੱਸ।
ਹੋਰ ਪਿੰਡ 'ਚ ਕੋਈ ਗੱਲ ਨਹੀਂ ਸੁਣੀ?
ਕਿਵੇਂ ਤਾਇਆ?
ਕੋਈ ਵੋਟਾਂ ਵਾਟਾਂ ਵਾਲੇ ਫਿਰਦੇ ਕਹਿੰਦੇ ਜਿਹੜੇ ਪੈਸੇ ਪੂਸੇ ਦਿੱਤੇ ਸੀ ਉਹ ਕਰਦੇ ਫਿਰਦੇ ਮੜਵਾਉਣ ਦੀ ਕੋਈ ਝਾਕ ਫਿਰਦੇ ਹੈਗੇ।
ਨਾ ਤੈਨੂੰ ਕੌਣ ਕਹਿੰਦਾ ਆ?
ਮੈਨੂੰ ਰਮੇਸ਼ ਨੇ ਦੱਸਿਆ ਪੁੱਤ।
ਅੱਛਾ। ਨਾ ਤਾਇਆ, ਮੈਨੂੰ ਤਾਂ ਕੋਈ ਗੱਲ ਦਾ ਪਤਾ ਨਾ ਤਾਇਆ, ਮੈਂ ਤਾਂ ਹੁਣ ਜਾਂਦਾ ਸੀ ਪਿੰਡ ਵੱਲ ਨੂੰ।
ਸੁਣਿਆ ਨਹੀਂ ਪੁੱਤ? ਮੈਂ ਤਾਂ ਸ਼ੇਰਾ ਅੱਛਾ।
ਇਹਨੇ ਤੂੰ ਆ ਗਿਆ।
ਮੈਨੂੰ ਤਾਂ ਸਿਰਾ ਹਰਮੇਸ਼ ਨੇ ਦੱਸਿਆ, ਮੈਂ ਤਾਂ ਸੱਤ ਤੋਂ ਆਇਆ ਸੀ ਉੱਥੇ, ਤਾਂ ਤੂੰ ਖੇਡ ਕੇ ਉੱਥੇ ਉਹ ਮਿਲਿਆ ਸੀ ਮੈਨੂੰ।
ਬਾਬਾ ਗੱਲ ਉੱਠੀ ਆ ਪਿੰਡ 'ਚ?
ਵਾਹਵਾ ਗੱਲ ਉੱਡੀ ਪਈ ਸਿਰਾ ਪਿੰਡ 'ਚ।
ਚੱਲ ਫਿਰ ਐਂ ਕਰਦਾ ਆਪਾਂ ਕਮੇਸ਼ ਨੂੰ ਫੋਨ ਕਰਕੇ ਸੱਦਦੇ ਆ। ਉਹਨੂੰ ਉਹਨੂੰ ਪੁੱਛਦਾ ਫਿਰ ਮੈਨੂੰ ਨਾ ਪਤਾ ਇਹ ਲੱਗ ਜੂਗਾ।
ਸੱਦ ਲਓ। ਪੁੱਛ ਲਾ। ਪੁੱਛ ਲਓ ਪੁੱਤ।
ਕਰਾਂ ਫੋਨ ਫਿਰ ਉਹਨੂੰ?
ਪੁੱਛ ਲਓ ਪੁੱਤ।
ਹੈਲੋ, ਕੀ ਹਾਲ ਆ ਕਮੇਸ਼? ਠੀਕ ਆ, ਵਧੀਆ ਬਾਈ। ਕਿੱਥੇ ਸੀਗਾ? ਮਾੜਾ ਘਰੇ ਆ ਕੇ ਜਾਈ, ਮਾੜਾ ਕੰਮ ਆ ਯਾਰ। ਹਾਂ ਘਰੇ ਸੀ ਆ, ਮੇਰਾ ਤਾਇਆ ਆਇਆ ਸੀ, ਤਾਏ ਨੂੰ ਜਿਹੜੀ ਤੂੰ ਗੱਲ ਕਹੀ ਸਹੀ ਗੱਲ ਆ ਉਹ ਵੋਟਾਂ ਵਾਲੀ ਯਾਰ। ਉਹਨੇ ਮੈਨੂੰ ਹੁਣ ਸਰ ਮੈਨੂੰ ਦੱਸਤਾ, ਤਾਂ ਹੀ ਮੈਂ ਤੈਨੂੰ ਫੋਨ ਕੀਤਾ। ਮਾੜਾ ਘਰੇ ਆਈ ਚੰਗਾ, ਮੈਂ ਘਰੇ ਬੈਠਾ ਹੁਣੀ, ਗੱਲ ਕਰਨੀ ਆ। ਚੰਗਾ ਬਾਈ, ਹੁਣੀ ਆ ਜਾ। ਠੀਕ ਆਉਂਦਾ ਤਾਇਆ?
ਕੋਈ ਨਹੀਂ ਪੁੱਤ।
ਹਾਂ ਸੱਦ ਲਿਆ ਆਉਂਦਾ, ਘਰੇ ਕਰਦੇ ਆ ਗੱਲ।
ਚੰਗਾ।
ਉਹ ਬੈਠੇ ਹੈਗੇ। ਹੋਰ ਭਾਈ ਨਿੱਕੇ, ਕੀ ਹਾਲ ਆ?
ਯਾਰ ਕਮੇਸ਼ ਆ ਜਾ, ਬੈਠ ਬੈਠ ਬੈਠ।
ਠੀਕ ਹੈ। ਕਿਵੇਂ ਬੁਲਾਇਆ ਸੀਗਾ?
ਉਹ ਤਾਂ ਯਾਰ ਕਮੇਸ਼ ਮੈਂ ਤੈਨੂੰ ਐਂ ਬੁਲਾਇਆ ਸੀ, ਫੋਨ ਕੀਤਾ ਜਾ, ਮੇਰਾ ਤਾਇਆ ਆਇਆ ਸੀ ਹੁਣੀ ਹੁਣੀ ਤੇਰੇ ਮੂਹਰੇ ਮੂਹਰੇ ਪਿੰਡ ਚੋਂ।
ਹੂੰ ਠੀਕ ਹੈ। ਹਾਂ ਹਾਂ ਹਾਂ
ਇਹਦੇ ਕੋਲੇ ਤੂੰ ਕਿਤੇ ਗੱਲ ਕੀਤੀ ਹੋਈ ਵੋਟਾਂ ਵਾਲੇ ਦੀ, ਕਹਿੰਦੇ ਵੀ ਪਿੰਡ 'ਚ ਵੋਟਾਂ ਵਾਲਾ ਐਂ ਕਰਕੇ ਗੱਲ ਉੱਡੀ ਪਈ ਹੈਗੀ, ਪੈਸੇ ਪੂਸੇ ਮੜਵਾ ਮੜੂ ਹੋ ਰਹੀ ਹੈਗੀ।
ਹਾਂ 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 ਹਾਂ
ਉਹ ਯਾਰ ਮੈਨੂੰ ਯਕੀਨ ਜਾਣਿਆ ਤਾਏ ਦੀ ਗੱਲ ਤੇ, ਮੈਂ ਚੱਲ ਮੈਂ ਕਮੇਸ਼ ਨੂੰ ਫੋਨ ਕਰਕੇ ਸਾਦਾ ਤੇ ਮੈਂ ਬਹਿ ਕੇ ਗੱਲ ਕਰਦੇ ਆਂ।
ਹਾਂ
ਇਹ ਬਈ ਸਹੀ ਗੱਲ ਹੈ ਯਾਰ?
ਹਾਂ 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 ਬਾਈ, ਜਮਾਂ ਸਹੀ ਆ।
ਆਈ ਸੀ ਤੇਰੇ ਕੋਲੇ?
ਹੂੰ।
ਨਾ ਯਾਰ, ਸਾਡੇ ਘਰੇ ਤਾਂ ਨਹੀਂ ਆਏ ਹਜੇ ਤੱਕ।
ਹੁਣ ਉਧਰ ਟੱਕਰੇ ਸੀਗੇ।
ਅੱਛਾ, ਕੀ ਕਹਿੰਦੇ ਸੀ ਭਲਾ?
ਹਾਂ, ਪਿੰਡ ਦੇ ਵਿੱਚ। ਉਹ ਆਇਆ ਤੇ ਸੀ, ਕਹਿੰਦੇ ਯਾਰ ਤੁਸੀਂ ਪੈਸੇ ਲੈਤੇ ਹੈਗੇ।
ਤੂੰ ਮੁੱਕਰ ਜਾਂਦਾ।
ਮੈਂ ਮੁੱਕਰ ਗਿਆ, ਮੈਂ ਕਿਹਾ ਅਸੀਂ ਕਿਹੜਾ ਢਾਹ ਢਾਵੇਂ ਲੈਤੇ ਹੈਗੇ।
ਹਾਂ, ਮਗਰ ਪੈ ਜਾਂਦਾ ਮੁੱਕਰ।
ਮੈਂ ਗੰਗਾ ਗਏ, ਮੁੜਤੇ ਹੈਗੇ ਪੈਸੇ।
ਨਹੀਂ, ਤੂੰ ਮੁੱਕਰ ਜਾਂਦਾ, ਮਗਰ ਪੈ ਜਾਂਦਾ, ਕਹਿੰਦੇ ਮੈਨੂੰ ਕਿਹੜੇ ਪੈਸੇ ਦਿੱਤੇ ਤੂੰ, ਕੀ ਸਬੂਤ ਆ ਕਹਿੰਦੇ?
ਆਖ ਤਾਂ ਮੈਂ ਫਿਰ ਆਖ ਤਾਂ ਮੈਂ ਫਿਰ ਮੋੜ ਤੇ।
ਠੀਕ ਹੈ, ਬਸ ਤਾਂ ਇੰਨੇ ਗੱਲ ਹੀ ਕਰਨੀ ਸੀ, ਇੰਨੇ ਹੀ ਪੁੱਛਣਾ ਸੀਗਾ।
ਹਾਂ, ਉਹ ਘਰੇ ਵੀ ਗਏ ਸੀ ਨਾ ਸਾਡੇ।
ਬਾਕੀ ਦੇਖਦੇ ਆਂ ਫਿਰ। ਹੈਂ, ਅਸਾਂ ਤੁਹਾਡੇ ਘਰੇ ਵੀ ਜਾਏ, ਸਾਡੇ ਤਾਂ ਨਹੀਂ ਆਏ ਬਾਈ ਯਾਰ ਜੀ।
ਹਾਂ, ਛੋਟੇ ਆਏ ਨੇ।
ਦੇਖਦੇ ਆਂ ਆਪਣੇ ਘਰੇ ਆਉਣ ਤੇ ਲਾਉਣੇ ਸਕੀਮ ਕੋਈ ਤਕੜੀ ਜੀ।
ਹੂੰ ਹੂੰ।
ਆਪਣੇ ਦੇਖਦੇ ਆਂ, ਬੈਠੇ ਆਂ ਆਪਾਂ, ਕੋਈ ਨਹੀਂ, ਦੇਖਦੇ ਆਂ ਕਿ ਆਪਣੇ ਵੀ ਆ ਜਾਣ। ਠੀਕ ਹੈ, ਠੀਕ ਹੈ, ਬੈਠ ਬੈਠ, ਤੂੰ ਕਿੱਥੇ ਆ ਨਾ, ਬੈਠ, ਵੇਟ ਕਰ ਫਿਰ ਉਹਨਾਂ ਦੀ, ਦੇਖਦੇ ਆਂ ਫਿਰ।
ਚੱਲ ਠੀਕ ਆ ਬਾਈ ਫਿਰ।
ਇਹਨਾਂ ਨੂੰ ਵੀ ਦਿੱਤੇ ਆ ਬਾਈ ਪੈਸੇ ਆਪਾਂ ਘਰ ਵਾਲਿਆਂ ਨੂੰ।
ਆ ਖੇਤਾਂ ਵਾਲੇ ਦੇ।
ਹਾਂ ਚਲੋ।
ਚੱਲ ਫਿਰ ਇਹਨਾਂ ਦੇ ਵੀ ਚੱਲਦੇ ਆਂਗੇ।
ਕੁੱਤਾ ਕਾਤਾ ਦਾ ਨਹੀਂ,
ਉਹ ਕੀ ਕੁੱਤਾ ਬੰਨਾ ਹੀ ਹੋਊਗਾ।
ਹਾਂਜੀ ਬਾਈ,
ਵੋਟਾਂ ਵਾਲੇ ਸੀ ਬਾਈ।
ਹਾਂਜੀ ਬਾਈ, ਆ ਜਾਓ, ਕੋਈ ਲੰਘਿਆ ਹੋਗਾ।
ਲੈ ਬੱਬੂ ਆਏ ਨਹੀਂ, ਬਾਹਲੇ ਟਾਈਮ ਹੋ ਗਿਆ, ਕੀ ਗੱਲ ਹੋ ਗਈ?
ਉਹ ਗਿਣਤੀ ਗੁੰਤੀ ਕਰਨ ਲੱਗੇ ਹੋਣਗੇ ਜੀ ਅੰਦਰ, ਮੋਟੀ ਰਕਮ ਗਈ ਆ ਨਾ ਇੱਧਰ।
ਅੱਛਾ, ਵੋਟਾਂ ਵਾਹਵਾ ਸੀ ਇਹਨਾਂ ਦੇ। ਚੱਲ ਠੀਕ ਆ, ਠੀਕ ਆ। ਉਹ ਕੀ ਗੱਲ ਹੋ ਗਈ?
ਉਹ ਬਾਈ ਅੰਦਰ ਪੈਸੇ ਦੇਈ ਜਾਂਦੇ, ਮੈਂ ਤਾਂ ਲਿਆ, ਤੁਸੀਂ ਵੀ ਲਿਆਓ।
ਭੱਜ ਲਾ ਓਏ।
ਆਜੋ, ਹੋ ਜਾਂਦੇ ਆ, ਆਜੋ।
ਸੱਤਰ ਸਾਲਾਂ ਤੋਂ ਚੋਰਾਂ ਨੇ ਲੁੱਟ ਮਚਾਈ ਨੀ, ਉਹ ਲੋਕਾਂ ਦੀ ਸਰਕਾਰ ਤੇ ਮਰਜ਼ੀ ਆਪਣੀ ਪਾਈ ਨੀ। ਜਾਗ ਪਏ ਹੁਣ ਲੋਕ ਤੇ ਹਿੱਲ ਗਏ ਥੰਮ ਨੀ ਕਿਲਿਆਂ ਦੇ। ਉਹ ਪੈਂਦੇ ਵੇਖੀ, ਪੈਂਦੇ ਵੇਖੀ ਝਾੜੂ ਨੀ ਹੁਣ ਬਾਗੜ ਬਿੱਲਿਆਂ ਦੇ। ਪੈਂਦੇ ਵੇਖੀ ਝਾੜੂ ਨੀ ਹੁਣ ਬਾਗੜ ਬਿੱਲਿਆਂ ਦੇ।
ਹੁਣ ਤਾਂ ਲੈ ਗਏ ਤਾਂ ਇਹ ਚੈੱਕ ਐਂ ਦੇਈ ਦੇ ਚੈੱਕ।
ਹਾਂ ਠੀਕ ਹੈ, ਤਾਂ ਚੰਗੀ ਕਰੀ ਸ਼ੇਰਾ, ਚੰਗੀ ਕਰੀ ਸ਼ੇਰਾ।
ਉਹ ਤੂੰ ਹੀ ਸੀ ਬਾਈ, ਤੈਨੂੰ ਸੁਣਾ ਕੇ ਚਾਰ ਗੱਲਾਂ, ਐਂ ਚੈੱਕ ਦੇਈ
ਹਾਂ
ਠੀਕ ਹੈ ਲਾ ਬਾਈ।
ਦਿਆ। ਆਓ ਚੱਲੀਏ ਘਰੇ, ਆਜੋ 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 ਆਜੋ।
ਹਾਂ, ਇਹ ਵੱਡੇ ਵੱਡੇ ਢਿੱਡਾਂ ਵਾਲਿਆਂ ਨੇ ਬਥੇਰੇ ਪੈਸੇ ਖਾਦੇ ਇਹਨਾਂ ਨੇ।
ਉਹ ਬਹਿ ਜਾ, ਬਹਿ ਜਾ, ਮੈਂ ਹੀ ਆ ਪਤੰਦਰਾ।
ਕਿਵੇਂ ਆ ਗਿਆ ਤੂੰ?
ਉਸ ਨਾਲ ਕਿਹੜੇ ਚੈੱਕ?
ਭਰਾਵਾ ਸਾਰੇ ਕੱਪੜੇ ਪਾੜਤੇ ਮੇਰੇ ਤਾਂ,
ਕੁਛ ਨਹੀਂ ਹੁੰਦਾ।
ਮਰਵਾਏ ਤੇਰੇ ਐਮਐਲਏ ਨੇ।
ਉਹ ਢੱਡੇ ਕਿੱਥੇ ਗਿਆ, ਲੱਭਿਆ ਉਹ ਕਿਤੇ?
ਪਤਾ ਨਹੀਂ ਤੇਰੇ ਨੂੰ ਇੱਥੇ ਕਣਕ 'ਚ ਉਹ ਵੜ ਬੁੜ ਗਿਆ ਹੋਊ, ਕਿਸੇ ਪਾਸੇ ਆਉਂਦਾ ਹੋਊਗਾ, ਦੇਖ ਲੈਣਾ ਮੈਂ।
ਉਹ ਲੰਗੇ ਲੰਗੇ ਡਰਨਾ ਸੀ, ਬੈਠੇ ਆ ਜਾ।
ਮਰਵਾਤੇ ਸੀ ਉਹ ਭਰਾਵਾ, ਕਿਹੜੇ ਪੈਸੇ
ਉਹ ਠੀਕ ਠਾਕ ਰਿਹਾ?
ਮਾਰਤੇ।
ਪੁੱਛਣਾ ਭਰਾਵਾ।
ਭੈਣ ਨੇ ਮੈਂ ਤਾਂ ਬਾਹਲਾ ਕੁੱਟਿਆ ਉਹ ਅੰਦਰ ਵਾੜ ਕੇ। ਉਹ ਤੇ
ਮੈਂ ਤਾਂ ਕਣਕ ਬੀਜ ਦੀ ਭਜਾ ਕੇ ਲਿਆਈ ਮੇਰੇ ਸਾਲੀ।
ਮੇਰੇ ਤਾਂ ਆਹ ਦੇਖ ਲੈ ਬੂਟ ਵੀ ਆ ਪਏ ਆ ਅੱਡ, ਇਹ ਸਾਰੇ ਆ ਕੱਪੜੇ ਦੇਖ। ਮੇਰੇ ਤਾਂ ਜਲੂਸ ਕੱਢਦਾ ਅੰਦਰ, ਤੁਸੀਂ ਤਾਂ ਬਾਹਰ ਖੜੇ ਰਹਿ ਗਏ।
ਢੱਡਿਆ, ਇਹ ਤਾਂ ਕੀਤਾ ਡਰਾਮਾ, ਇਹ ਤਾਂ ਜਾ ਕੇ ਮਿਲ ਗਿਆ ਉਹਨਾਂ ਨਾਲ।
ਹਾਂਜੀ ਹਾਂਜੀ ਹਾਂਜੀ
ਛਿੱਤਰ ਤਾਂ ਵੀ ਆਪਣੇ ਪਵਾ ਤੇ, ਮੰਨ ਚਾਹੇ ਨਾ ਮੰਨ।
ਥੋੜੇ ਦਾ ਆਪਣੇ ਛਕਾ ਲਿਆ ਇਹ।
ਨਹੀਂ ਤੁਹਾਨੂੰ ਜੇ ਇੰਨਾ ਸ਼ੱਕ ਹੈ ਜਾ ਕੇ ਦੁਬਾਰੇ ਲਿਆਓ ਅਗਲੇ ਤੋਂ ਪੈਸੇ।
ਨਾ ਨਾ ਭਰਾਵਾ, ਹੱਥ ਬੰਨੇ ਤੇਰੇ ਮੂਹਰੇ, ਘਰੇ ਚਲੋ ਬਸ।
ਹੱਥ ਜੋੜੇ ਭਰਾਵਾ, ਚਲੋ ਚਲੀਏ,
ਮੈਨੂੰ ਚੱਕ ਤਾਂ ਲਓ, ਮੈਂ ਤਾਂ ਤੁਰਿਆ ਵੀ ਨਹੀਂ ਜਾਂਦਾ।
ਆ ਜਾ ਹੁਣ ਭਰਾਵਾ।
ਆਏ ਉਹ ਤੇਰੇ ਇਹੋ ਜਿਹੇ ਪ੍ਰਧਾਨ ਦੇ। ਹਾਂਜੀ ਵੀਰੋ, ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਧੰਨਵਾਦ ਜੀ।